ਦੇਖੋ, ਮੇਰਾ ਜੋ ਮੇਨ ਆਉਣ ਦਾ ਮਕਸਦ ਤਾਂ ਹੈਗਾ, ਮੇਰੇ ਛੋਟਾ ਭਰਾ ਵਰਗਾ ਰਵਿੰਦਰ ਦੀਵਾਨ ਦੀ ਧਰਮ ਪਤਨੀ, ਸਾਡੇ ਭਾਬੀ ਸਵਰਗਵਾਸ ਹੋ ਗਏ। ਮੈਂ ਪੰਜਾਬ ਤੋਂ ਬਾਹਰ ਸੀ, ਅਫਸੋਸ ਨੂੰ ਆਇਆ। ਪਰ ਦੀਵਾਨ ਜੀ ਨਾਲ ਦੇਖਿਆ, ਬੜੇ ਪਤਵੰਤੇ ਇਲਾਕੇ ਦੇ ਬੈਠੇ ਨੇ, ਬੜਾ ਮਿਲ ਕੇ ਚੰਗਾ ਲੱਗਿਆ। ਤੁਸੀਂ ਸੁਣਿਆ, ਪੁੱਛਿਆ ਪੰਜਾਬ ਦੀ ਗੱਲ, ਪੰਜਾਬ ਤਾਂ ਪ੍ਰਤੱਖ ਨੂੰ ਪ੍ਰਮਾਣ ਦੀ ਲੋੜ ਨਹੀਂ ਹੈ। ਅੱਜ ਪੰਜਾਬ ਦਾ ਕੱਲਾ ਕੱਲਾ ਵੋਟਰ, ਭੈਣ ਭਾਈ, ਹਰ ਵਰਗ ਆਪ ਪਾਰਟੀ ਨੂੰ ਬੁਰਾ ਭਲਾ ਕਹਿ ਰਿਹਾ, ਕੇਜਰੀਵਾਲ ਨੂੰ, ਭਗਵੰਤ ਮਾਨ ਨੂੰ, ਹਰ ਫਰੰਟ ਤੇ ਫੇਲ ਹੋ ਚੁੱਕੀ ਹੈ। ਹਾਲ ਦੀ ਘੜੀ ਜੋ ਕਿਸਾਨਾਂ ਨਾਲ ਧੱਕਾ ਇਹਨਾਂ ਨੇ ਕੀਤਾ ਹੈ ਜਾਂ ਕਰ ਰਹੀ ਹੈ ਬੇਮਿਸਾਲ, ਉਹ ਇੱਕ ਬਹੁਤ ਹੀ ਜ਼ਿਆਦਾ ਮੈਂ ਸਮਝਦਾ ਮੰਦਭਾਗਾ, ਨਿੰਦਣਯੋਗ ਕਦਮ ਹੈ। ਜੋ ਵਾਅਦਾ ਕਰਕੇ ਆਏ ਸੀ, ਇੱਕ ਮੌਕਾ ਦੇ ਦਿਓ, 3 ਸਾਲ ਹੋ ਗਏ। ਅੱਜ ਭ੍ਰਿਸ਼ਟਾਚਾਰ ਜ਼ੋਰਾਂ ਤੇ ਹੈ, ਲਾਅ ਐਂਡ ਆਰਡਰ ਖਤਮ ਹੈ, ਜੰਗਲ ਰਾਜ ਹੈ, ਚਿੱਟਾ ਵਿਕ ਰਿਹਾ ਹੈ, ਮਾਈਨਿੰਗ ਇੱਥੇ ਜ਼ੋਰਾਂ ਤੇ ਹੈ, ਮਿਲੀ ਭੁਗਤ ਨਾਲ ਪ੍ਰਸ਼ਾਸਨ ਮਿਲਿਆ ਹੋਇਆ ਹੈ। ਪਿੱਛੇ ਇੰਨਾ ਜਲੂਸ ਨਿਕਲ ਗਿਆ ਇਹਨਾਂ ਦਾ, 13 ਸੀਟਾਂ ਸਾਡੀਆਂ ਪੰਜਾਬ ਦੀਆਂ ਐਮਪੀ ਦੀਆਂ ਆਈਆਂ ਹੈਗੀਆਂ, ਤਿੰਨ ਜਿੱਤ ਸਕੇ ਹਾਂ। ਅਨੰਦਪੁਰ ਸੀਟ ਸਾਡੀ ਕੱਲ੍ਹ ਜਿੱਤੀ 10-11 ਹਜ਼ਾਰ ਤੋਂ, ਤੋਂ ਗ੍ਰਾਫ ਤਾਂ ਪਹਿਲਾਂ ਹੀ ਡਾਊਨ ਗਿਆ ਹੋਇਆ। ਹੁਣ ਇੱਕ ਇੱਕ ਦਿਨ ਗਿਣ ਰਹੇ ਹਾਂ ਵੀ ਕਦੋਂ ਦਿਨ ਪੂਰੇ ਇਹਨਾਂ ਦੇ ਹੋਣ ਆਪ ਪਾਰਟੀ ਦੇ, ਸਰਕਾਰ ਬਦਲੇ ਔਰ ਕਾਂਗਰਸ ਪਾਰਟੀ ਦੀ ਪੂਰੀ ਉਮੀਦ ਹੈ। ਔਰ ਮੈਨੂੰ ਮਾਣ ਹੈ, ਮੇਰਾ ਛੋਟੇ ਭਰਾ ਪ੍ਰਤਾਪ ਬਾਜਵਾ, ਰਾਜਾ ਵੜਿੰਗ ਅਜ਼ੀਜ਼ ਮੇਰੇ ਬੜੀ ਮਿਹਨਤ ਕਰ ਰਹੇ ਸਭ ਨੂੰ ਨਾਲ ਲੈ ਕੇ। ਪਰਮਾਤਮਾ ਨੇ ਸੁੱਖ ਕੀਤੀ, ਮਾਤਾ ਵੈਸ਼ਨੋ ਦੇਵੀ, ਗੁਰੂ ਮਹਾਰਾਜ ਨੇ, ਸਰਕਾਰ ਕਾਂਗਰਸ ਦੀ ਬਣਨੀ ਹੈ ਅੱਜ ਤੋਂ 2 ਸਾਲ ਬਾਅਦ। ਲੇਕਿਨ ਮੈਂ ਕਹਿਣਾ ਚਾਹੁੰਦਾ ਅੱਜ ਪੰਜਾਬ ਸਰਕਾਰ ਨੂੰ, ਮਾਨ ਸਰਕਾਰ ਹੋਸ਼ ਵਿੱਚ ਆਓ, ਤੁਸੀਂ ਅੰਨਦਾਤਾ ਨੂੰ ਹੱਥ ਪਾਇਆ, ਜੋ ਅੰਨਦਾਤਾ ਨਾਲ ਟਕਰਾਏਗਾ ਚੂਰ ਚੂਰ ਹੋ ਜਾਏਗਾ। ਪਹਿਲਾਂ ਵਿਚਾਰੇ ਬੜੇ ਦੁਖੀ ਆਏ ਹੋਏ ਕਿਸਾਨ ਵੀਰ, 1.5 ਸਾਲ ਹੋ ਗਿਆ ਮੋਦੀ ਸਰਕਾਰ ਤੋਂ ਕੁਣਤਾਏ ਪਏ ਹੈ, ਤੰਗ ਆਏ ਪਏ ਹੈ, ਧਰਨੇ ਮਾਰ ਰਹੇ ਹੈ। ਦੱਸੋ ਕੌਣ ਸਮਾਜ ਦਾ ਵਰਗ ਐਸਾ ਧਰਨੇ ਮਾਰੂਗਾ, ਟਾਈਮ ਕੱਢ ਕੇ ਪ੍ਰਦਰਸ਼ਨ ਕਰੂਗਾ? ਗੱਲ ਕਰਦਾ ਹੈ, ਸੰਵਿਧਾਨ ਦੇ ਤਰੀਕੇ ਨਾਲ ਰਹਿ ਕੇ ਧਰਨੇ ਮਾਰਦਾ ਹੈ ਜਾਂ ਹੜਤਾਲ ਤੇ ਜਾਂਦਾ ਹੈ, ਤੁਸੀਂ ਉਹਨੂੰ ਕੁੱਟੋ, ਮਾਰੋ, ਅਰੈਸਟ ਕਰੋ, ਬਹੁਤ ਮੰਦਭਾਗਾ ਹੈ। ਮੈਂ ਉਹਦੀ ਪੂਰੀ ਨਿਖੇਧੀ ਕਰਦਾ। ਇਹ ਠੀਕ ਹੈ, ਨਾਲ ਦੀ ਨਾਲ ਸਾਰੇ ਪਾਸੇ ਵਪਾਰੀ ਵੀ ਸਾਡੇ ਹੁੰਦੇ ਆ, ਕਰਮਚਾਰੀ ਵੀ ਹੁੰਦੇ ਆ, ਸਾਰਾ ਧਿਆਨ ਰੱਖਣਾ ਚਾਹੀਦਾ ਹੈ ਲਾਅ ਐਂਡ ਆਰਡਰ ਦਾ। ਲੇਕਿਨ ਇੱਕ ਕਿਸਾਨ ਵੀਰਾਂ ਨੂੰ ਖਦੇੜ ਕੇ ਅੱਛੀ ਗੱਲ ਨਹੀਂ ਕੀਤੀ। ਮੈਂ ਅਪੀਲ ਕਰੂੰਗਾ ਕਿ ਤੁਸੀਂ ਕਿਸਾਨਾਂ ਨੂੰ ਬੁਲਾਓ, ਗੱਲ ਬੈਠ ਬੈਠ ਕੇ ਕਰੋ ਔਰ ਵਕੀਲ ਬਣ ਕੇ ਜਾਓ ਤੁਸੀਂ ਕੇਂਦਰ ਸਰਕਾਰ ਮੋਦੀ ਸਾਹਿਬ ਕੋਲ ਕਿ ਇਹਨਾਂ ਨੇ ਜੋ ਮੰਨਣ ਵਾਲੀ ਗੱਲ ਹੈ, ਵਾਜਬ ਮੰਗ ਹੈ, ਐਮਐਸਪੀ ਦੀ ਗੱਲ ਹੈ, ਹੋਰ ਗੱਲ ਹੈ। ਮੈਂ ਆਪ ਕਿਸਾਨ ਦਾ ਬੇਟਾ ਹਾਂ, ਹੱਥੋਂ ਖੇਤੀ ਮੈਂ ਕੀਤੀ ਹੋਈ ਹੈ, ਬੜੀ ਔਖੀ ਕਮਾਈ ਹੈ। ਸੋ ਇਸ ਕਰਕੇ ਇਸ ਇੰਦਰਾ ਗਾਂਧੀ ਸਾਡੇ ਸਵਰਗੀ ਪ੍ਰਧਾਨ ਮੰਤਰੀ ਵੇਲੇ ਗ੍ਰੀਨ ਰੈਵੋਲੂਸ਼ਨ ਦੀ ਗੱਲ ਆਈ ਸੀ। ਅੱਜ ਸਾਡਾ ਹਿੰਦੁਸਤਾਨ ਆਪਣੇ ਪੈਰਾਂ 'ਤੇ ਖੜ੍ਹਾ ਹੈ ਅੰਨ ਭੰਡਾਰ ਦੇ ਮਾਮਲੇ ਦੇ ਵਿੱਚ। ਲੇਕਿਨ ਜੇ ਕਿਸਾਨਾਂ ਧੱਕਾ ਹੋਇਆ ਤਾਂ ਸਾਡਾ ਬੁਰਾ ਹਾਲ ਹੋ ਸਕਦਾ ਹੈ, ਜਿਵੇਂ ਹੋਰ ਕਈ ਮੁਲਕਾਂ ਨੂੰ ਬਾਹਰੋਂ ਕਣਕ ਇੰਪੋਰਟ ਕਰਨੀ ਪੈਂਦੀ ਹੈ, ਅਨਾਜ ਇੰਪੋਰਟ ਕਰਨਾ ਪੈਂਦਾ ਹੈ। ਤੋ ਮੈਂ ਅੱਜ ਫੇਰ ਇੱਕ ਵਾਰੀ ਇਹ ਗੱਲ ਕਹਿਣੀ ਚਾਹੂੰਗਾ ਕਿ ਅੱਜ ਸਾਰਾ ਪੰਜਾਬ ਤਰਾਹ ਤਰਾਹ ਕਰ ਰਿਹਾ ਮਾਨ ਸਰਕਾਰ ਤੋਂ। ਕੇਜਰੀਵਾਲ ਸਾਹਿਬ ਵਿਹਲੇ ਹੋ ਚੁੱਕੇ ਹੈ, ਹਾਰ ਗਏ ਇਲੈਕਸ਼ਨ ਬੁਰੀ ਤਰ੍ਹਾਂ, ਹੁਣ ਉਹੀ ਚਲਾ ਰਹੇ ਪੰਜਾਬ ਨੂੰ ਲੋਕ। ਲੋਕਾਂ ਦਾ ਖਿਆਲ ਵਿਚਾਰ ਹੈ ਕਿਉਂ ਉਧਰ ਵਿਹਲੇ ਹੋ ਗਏ, ਬੁਰੀ ਤਰ੍ਹਾਂ ਹਾਰ ਗਏ, ਇੱਥੇ ਆ ਕੇ ਚਲਾਉਂਦੇ ਪਹਿਲਾਂ ਵੀ ਉਹੀ ਸੀ, ਉਹ ਸਰਕਾਰ ਚਲਾ ਰਹੇ ਹੈ। ਲੇਕਿਨ ਇਹ ਸਮਾਂ ਥੋੜ੍ਹਾ ਹੀ ਰਹਿ ਗਿਆ ਹੁਣ, ਇਹ ਦਿਨ ਪੂਰੇ ਕਰ ਰਹੇ ਹੈ ਆਪਣੇ। ਤੇ ਮੈਨੂੰ ਪੂਰੀ ਆਸ ਹੈ ਕਿ ਜਨਤਾ ਇਹਨਾਂ ਨੂੰ ਪੂਰਾ।
ਅੱਜ ਚੰਡੀਗੜ੍ਹ ਵਿੱਚ ਮਹਿਲਾ ਕਾਂਗਰਸ ਪ੍ਰਦਰਸ਼ਨ ਕਰ ਰਹੀ ਸੀ, ਉਹਨਾਂ ਤੇ ਪਾਣੀ ਦੇ ਬੁਛਾਰਾਂ ਕੀਤੀਆਂ, ਜ਼ਬਰਦਸਤੀ ਕੀਤੀ।
ਦੇਖੋ, ਮਹਿਲਾ ਕਾਂਗਰਸ ਹੋਵੇ, ਯੂਥ ਕਾਂਗਰਸ ਹੋਵੇ, ਮੇਨ ਕਾਂਗਰਸ ਹੋਵੇ, ਐਜ਼ ਏ ਆਪੋਜੀਸ਼ਨ ਉਹਨਾਂ ਦਾ ਫਰਜ਼ ਬਣਦਾ ਹੈ ਕਿ ਜੋ ਢੁਕਵੇਂ ਮਸਲੇ ਹੈ ਲੋਕ ਹਿੱਤ ਦੇ ਚੱਕੇ, ਉਹ ਚੱਕਣੇ ਚਾਹੀਦੇ ਹੈ। ਬਾਕੀ ਸਰਕਾਰ ਤਾਂ ਮੈਂ ਦੇਖਿਆ ਜੋ ਚੰਡੀਗੜ੍ਹ ਸਰਕਾਰ ਹੈ, ਯੂਟੀ ਹੈ, ਬੀਜੇਪੀ ਸਰਕਾਰ ਹੈ, ਭਾਜਪਾ ਸਿੱਧਾ ਰਾਜ ਹੈ ਯੂਨਿਟ ਟੈਰੀਟਰੀ ਹੋਣ ਕਰਕੇ। ਇਸ ਕਰਕੇ ਬਹੁਤ ਹੀ ਹਾਲਾਤ ਮਾੜੇ ਚੱਲ ਰਹੇ, ਪਰਮਾਤਮਾ ਸੁੱਖ ਰੱਖੇ। ਮੈਂ ਇਹੀ ਗੱਲ ਕਹਿਣਾ ਚਾਹੁੰਦਾ ਕਿ ਅੱਜ ਸਾਨੂੰ ਸਾਰੇ ਪੰਜਾਬੀਆਂ ਨੂੰ ਇਕੱਠੇ ਹੋ ਕੇ ਤੋ ਸੋਚਣਾ ਚਾਹੀਦਾ, ਵਿਚਾਰ ਕਰਨਾ ਚਾਹੀਦਾ ਹੈ ਔਰ ਸੋਚ ਸਮਝ ਕੇ ਜੋ 27 'ਚ ਇਲੈਕਸ਼ਨਾਂ ਹੋਣੀਆਂ, ਵੋਟ ਪਾਉਣੀ ਚਾਹੀਦੀ ਹੈ ਅੱਗੇ ਅੱਗੇ ਸਰਕਾਰ।